ਦੋ ਹਜ਼ਾਰ ਪੱਚੀ ਲਈ ਤਿਆਰ ਕਬੂਤਰ ਨੇ ਬਈ ਇਹ, ਦੇਖ ਸਕਦੇ ਕਬੂਤਰ ਫਿਟਿੰਗ, ਬਾਕੀ ਖੁੱਡੇ ਬਹੁਤ ਸੋਹਣੇ ਪਾਏ ਹੋਏ ਆ। ਆਹ ਕਬੂਤਰਾਂ ਦੀ ਦਿੱਖ ਦੇਖ ਕਿੰਨੀ ਘੈਂਟ ਆ ਨਾ। ਇਹ ਹਲੇ ਬੈਠੇ ਅੱਡੀ ਦੱਸਦੇ ਆ, ਬਹੁਤ ਘੱਟ ਬੰਦਿਆਂ ਕੋਲੇ ਰਹਿ ਗਏ ਕਬੂਤਰ। ਪੁਰਾਣੇ ਕਬੂਤਰ ਯਾਰ ਮੈਂ ਦੇਖਣ ਨੂੰ ਵੀ ਸੋਹਣੇ ਸੀ, ਉਡਾਨ ਵੀ ਚੰਗੀ, ਸਾਰਾ ਕੁਝ ਵਧੀਆ ਸੀ, ਰਹੇ ਹੀ ਨਹੀਂ ਪੁਰਾਣੇ ਕਬੂਤਰ ਲੋਕਾਂ ਕੋਲੇ।
ਇੱਕ ਗੱਲ ਦਾ ਤਾਂ ਮੈਂ ਬਾਈ ਰਿਜ਼ਲਟ ਕੱਢ ਲਿਆ, ਤੇਰੇ ਕੋਲੇ ਵੀ ਕਬੂਤਰ ਨੇ ਹਨਾ, ਸਾਰਿਆਂ ਕੋਲੋਂ ਤੂੰ ਵੀ ਨਾਂ ਲਿਆ ਵੀ ਜਿੱਥੇ ਜਾ ਕੇ ਕਬੂਤਰ ਵੱਡੀ ਬਾਜੀ ਜਿੱਤੂ, ਬਾਬੇ ਗੁਰਦੇਵ ਬਾਬੇ ਧੰਨੇ ਵਾਲਾ ਬਲੱਡ ਪੰਜ ਪੈਸੇ ਜਾਂ ਦਸ ਰੁਪਏ ਵਿੱਚ ਹੋਊ, ਚਾਹੇ ਉਹਦਾ ਪਿਓ ਹੋਵੇ, ਚਾਹੇ ਉਹਦਾ ਦਾਦਾ ਬਾਬੇ ਗੁਰਦੇਵ ਵਾਲਾ ਚ ਹੋਵੇ, ਚਾਹੇ ਬਾਬੇ ਧੰਨੇ ਵਾਲਾ ਚ ਹੋਵੇ।
ਹਾਂ, ਉਹਨੇ ਸੱਟ ਮਾਰਨੀ ਮਾਰਨੀ।
ਹਾਂ, ਉਹ ਮੈਂ ਰਿਜ਼ਲਟ ਇਹ ਚੀਜ਼ ਦਾ ਕੱਢਿਆ ਵੀ ਉਹਨਾਂ 'ਚ ਹੋਊਗਾ ਹੀ ਹੋਊਗਾ। ਮੈਨੂੰ ਇਹ ਗੱਲ ਦੇਖ ਲਾ ਤੂੰ, ਹੁਣ ਅਗਲਾ ਕਹਿ ਦਿੰਦਾ ਵੀ ਮੈਂ ਇੰਟਰਵਿਊਆਂ ਦੇ ਵਿੱਚ ਵੀ ਆਪਾਂ ਕਬੂਤਰ ਵੀ ਉਹੀ ਬਣਾਏ, ਸਾਰਾ ਕੁਝ ਕਰਿਆ, ਵੀ ਮੈਨੂੰ ਇਹ ਗੱਲਾਂ ਦੇਖ ਲਾ ਦੋ ਹਜ਼ਾਰ ਛੇ ਦੇ ਵਿੱਚ ਪਤਾ ਸੀਗੀਆਂ,
ਹੂੰ।
ਡੀਸੀ ਬਾਈ ਬੇਗੇ ਤੋਂ ਪਤਾ ਲੱਗੀਆਂ।
ਹਾਂ, ਉਹ ਪੁਰਾਣੇ ਹੁੰਦੇ।
ਬਹੁਤ ਸਤਿਕਾਰਯੋਗ ਸ਼ਖਸੀਅਤ ਆ ਵੀ ਇਹ ਚੀਜ਼ ਬਾਰੇ, ਇਹ ਇਹ ਜਿਹੜੀ ਨਸਲ ਦੀ ਚੀਜ਼ ਆ ਹੁਣ ਵਿੱਚ ਬੰਦੇ ਕਹਿ ਦਿੰਦੇ ਆ, ਮੈਨੂੰ ਬਾਈ ਡੀਸੀ ਤੋਂ ਬਹੁਤ ਪਤਾ ਲੱਗਿਆ ਸੀ ਇਹ ਚੀਜ਼ ਬਾਰੇ।
ਨਹੀਂ ਨਹੀਂ, ਆਪਾਂ ਬਹੁਤ ਇੱਜ਼ਤ ਕਰਦੇ ਆ ਉਹਦੀ। ਆਪਣੇ ਵਾਲੇ ਬਹੁਤ ਆ ਪਿਆਰ ਸੀ ਪਹਿਲਾਂ, ਹੁਣ ਤਾਂ ਮਿਲੇ ਤੇ ਬਹੁਤ ਘੱਟ ਆ ਕਿਤੇ ਮਿਲੇ। ਹੁਣ ਤਾਂ ਮੈਂ ਉੱਥੇ ਮਿਲਿਆ ਸੀ ਬਲਜਿੰਦਰ ਦੀ ਮਾਤਾ ਦੇ ਭੋਗ ਤੇ।
ਹਾਂ, ਮੈਂ ਹਰੇਕ ਵੀਡੀਓ 'ਚ ਨਾਂ ਲੈਣਾ, ਵਿੱਚ ਬੰਦੇ ਕਹਿੰਦੇ ਤੂੰ ਨਾਂ ਲੈ, ਮੈਂ ਕਿਹਾ ਬਾਈ ਮੈਨੂੰ ਉਹ ਤੋਂ ਸਿੱਖਣ ਨੂੰ, ਕਬੂਤਰ ਦੀ ਪਰਖ ਬਾਰੇ ਸਿੱਖਣ ਨੂੰ ਚਾਲੀ ਪੰਤਾਲੀ ਪੈਸੇ ਮੈਨੂੰ ਉਹ ਬੰਦੇ ਤੋਂ ਪਤਾ ਲੱਗਿਆ।
ਜਦੋਂ ਜਦੋਂ ਉਹ ਪੂਰਾ ਪੀਕ ਤੇ ਸੀ ਬਾਈ ਡੀਸੀ ਇੱਧਰ ਛੱਡਦਾ ਸੀ ਬਾਜੀਆਂ, ਉਦੋਂ ਆਪਾਂ ਇੱਧਰ ਹੁੰਦੇ ਸੀ, ਇੱਧਰ ਬਹੁਤ ਬਾਜੀਆਂ ਨੇ ਸਿੱਤੀਆਂ ਬਾਗ ਕੱਢੀ ਉਦੋਂ।
ਹਾਂ ਹਾਂ, ਚੰਗੇ ਕਬੂਤਰ ਦੀ ਵਿੱਚ ਪਰਖ ਆ ਜਿਹੜੀ ਮੈਨੂੰ ਚਾਲੀ ਪੰਤਾਲੀ ਪੈਸੇ ਬਾਈ ਡੀਸੀ ਤੋਂ ਪਤਾ ਲੱਗੀ।
ਉਦੋਂ ਹੂੰ। ਹੂੰ।
ਕੁਛ ਜਾਣੀ ਕਿ ਉਸ ਤੋਂ ਬਾਅਦ ਚਾਲੀ ਪੰਤਾਲੀ ਪੈਸੇ ਰਹਿ ਗਈ ਜਿਹੜੀ ਦਸ ਦਸ ਵੀਹ ਪੈਸੇ ਘੱਟ ਆ ਹਜੇ ਵੀ ਆਪਾਂ ਨੂੰ, ਪੂਰਾ ਤਾਂ ਕੋਈ ਵੀ ਬੰਦਾ ਨਹੀਂ ਹੁੰਦਾ।
ਹੂੰ। ਹਾਂ।
ਉਹ ਫਿਰ ਮੈਂ ਆਪਦੇ ਕਬੂਤਰਾਂ ਨੂੰ ਡਾ ਡਾ ਕੇ ਜਾਂ ਜਿਵੇਂ ਚੰਗੇ ਕਬੂਤਰ ਕਿਸੇ ਦੇ ਖੁੱਡੇ 'ਚ ਦੇਖਣੇ ਜਾਂ ਜਿਹਦੇ ਜਿੱਤਣੇ ਉੱਡਣੇ, ਮੈਨੂੰ ਉਹਨਾਂ 'ਚੋਂ ਪਤਾ ਲੱਗਿਆ ਵੀ ਚੰਗੇ ਕਬੂਤਰ ਦੀ ਕੁਆਲਿਟੀ ਕੀ ਹੁੰਦੀ ਆ, ਕੀ ਹਿਸਾਬ ਕਿਤਾਬ ਹੁੰਦਾ ਹਨਾ।
ਹੂੰ। ਹੂੰ।
ਬਾਕੀ ਤਾਂ ਚੱਲ ਉੱਡੇ ਤੋਂ ਪਤਾ ਲੱਗਦਾ, ਪਰ ਫਿਰ ਵੀ ਬੈਠੇ ਤੋਂ ਮਾੜਾ ਮੋਟਾ ਕੁਛ ਤਾਂ ਪਤਾ ਲੱਗੇ ਨਾ ਆਪਾਂ ਨੂੰ, ਕੋਈ ਲੁੱਟਰੀ ਫੜਾ ਦੇਵੇ।
ਹੂੰ।
ਸਿੱਖਿਆ ਦਾ ਬਹੁਤ ਕੁਛ ਆ ਖਿਡਾਰੀਆਂ ਤੋਂ, ਬਾਬੇ ਦੀ ਕਿਰਪਾ ਨਾਲ ਇੰਟਰਵਿਊਆਂ ਕਰਕੇ ਬਹੁਤ ਕੁਛ ਸਿੱਖਿਆ, ਬਹੁਤ ਗੱਲਾਂ ਦਾ ਗਿਆਨ ਆ, ਚਾਹੇ ਊਂ ਪਤਾ ਲੱਗਿਆ ਵੀਡੀਓ ਰਾਹੀਂ, ਚਾਹੇ ਕਿਸੇ ਨੇ ਕੋਲੇ ਬਹਾ ਕੇ ਦੱਸਿਆ, ਬਹੁਤ ਕੁਛ ਸਿੱਖਣ ਨੂੰ ਮਿਲਿਆ ਗੁਰੂ ਮਹਾਰਾਜ। ਗੱਲ ਕਰ ਸਮਾਂ ਹੈ ਨਹੀਂ, ਸਮੇਂ ਦੀ ਘਾਟ ਆ, ਇਹ ਗੇਮ ਹੀ ਸਾਲੀ ਸਮੇਂ ਦੀ ਤੇ ਬੰਦਿਆਂ ਦੀ ਰਹਿ ਗਈ।
ਹਾਂ, ਬੰਦੇ ਦੇ ਸਮੇਂ ਦੇ ਵਿਹਲਾ ਬੰਦਾ ਭਾਲਦਾ
ਵਿਹਲਾ ਬੰਦਾ ਭਾਲਦੇ ਆ, ਕੋਲੇ ਦੋ ਰੁਪਈਏ ਵੀ ਹੋਣ, ਵੀ ਜੇ ਲਗਾਤਾਰ ਪੰਜ ਸੱਤ ਹਰ ਜੇ ਬੰਦਾ ਦੁੱਖ ਨਾ ਹੋਵੇ ਹੈਂ ਵੀ ਯਾਰ ਮੈਂ ਬਾਜ਼ੀਆਂ ਹਾਰ ਗਿਆ, ਐਸੇ ਵੀ ਹੋਣ ਬੰਦੇ ਕੋਲੇ।
ਹਾਂ ਕਬੂਤਰ ਦਾ।
ਕਈ ਵਾਰੀ ਬੰਦਾ ਪਹਿਲੀਆਂ ਹਾਰ ਜਾਂਦਾ, ਮਗਰੋਂ ਸਾਰੀਆਂ ਤੇ ਢੂਹੀ ਭੰਨ ਦਿੰਦਾ ਬੰਦਾ। ਇੰਨੀਆਂ ਜਿੱਦਾਂ ਲਗਾਤਾਰ ਕਿੰਨੇ ਖਿਡਾਰੀਆਂ ਦੇ ਆਪਾਂ ਦੇਖਿਆ ਹੀ ਆ, ਪਹਿਲੀਆਂ ਸਾਰੀਆਂ ਹੀ ਹਾਰ ਜਾਂਦਾ, ਦਸ ਦਸ ਵੀਹ ਵੀਹ ਬਾਜ਼ੀਆਂ ਮੁੜ ਕੇ ਲਗਾਤਾਰ ਫਿਰ ਕਿਸੇ ਨੂੰ ਉੱਡਣ ਹੀ ਨਹੀਂ ਦਿੰਦੇ ਕਿਸੇ ਦਾ, ਲਗਾਤਾਰ ਹੀ ਜਿੱਤੀ ਜਾਂਦੇ, ਫਿਰ ਮੋਟਰਸਾਈਕਲ ਸਾਰੀ ਲੈ ਜਾਂਦੇ ਪੰਜਾਬ 'ਚ ਇਕੱਠੇ ਕਰਕੇ।
ਹੂੰ। ਹਾਂ, ਪਹਿਲਾਂ ਹਰੀ ਜਾਓ ਬਾਅਦ ਚ। ਹੂੰ।
ਗੱਲ ਕਰ ਵੀ ਜਦੋਂ ਨੂੰ ਮਾੜੇ ਬੰਦੇ ਕੋਲੇ ਕਬੂਤਰ ਚੰਗੇ ਕੱਢਣੇ ਲੱਗਦਾ ਉਹ, ਕਿਉਂ ਪਹਿਲਾਂ ਉਹ ਡਰਦੇ ਨਹੀਂ ਕੱਢਦਾ ਵੀ ਭੱਜ ਨਾ ਜਾਣ, ਵੀ ਰਾਤ ਨੂੰ ਉੱਤੇ ਨਾ ਰਹਿਣਾ।
ਉਹ ਹਵਾ ਮੁੜ ਕੇ ਹਵਾ।
ਜਦੋਂ ਨੂੰ ਉਹਦੇ ਚੰਗੇ ਉੱਡਣੇ ਹੁੰਦੇ ਆ, ਪਹਿਲਾਂ ਮਾੜੇ ਛੱਡੀ, ਉਹ ਜਦੋਂ ਚੰਗੇ ਕੱਢਦਾ ਉਦੋਂ ਨੂੰ ਮੁੜ ਕੇ ਹਵਾ ਲੈ ਜਾਂਦੇ, ਪੈਸੇ ਨਹੀਂ ਹੁੰਦੇ, ਉਹ ਚੰਗੇ ਵੀ ਬੰਦ ਕਰਕੇ ਬਹਿ ਜਾਂਦਾ। ਬਾਹਲੇ ਬੰਦਿਆਂ ਨਾਲ ਹੀ ਹੁੰਦੀ ਆ।
ਅੱਜ ਦਾ ਜਿਹੜੇ ਵਿੱਚ ਬੰਦੇ ਦੋ ਵਾਲੀਆਂ ਛੱਡਦੇ ਆ, ਦੋ ਵਾਲੀਆਂ ਛੱਡਦੇ ਉਹ ਇਸੇ ਕਰਕੇ ਨਹੀਂ ਉਡਾਉਂਦੇ ਪਹਿਲੀਆਂ ਬਾਜ਼ੀਆਂ ਵੀ ਨਾ ਯਾਰ ਕਿਤੇ ਉਹੀ ਕੰਮ ਨਾ ਹੋ ਜੇ ਮਗਰੋਂ, ਜੇ ਨਾ ਹੱਥ ਲੱਗਿਆ ਕਬੂਤਰ ਰਾਤ ਨੂੰ ਭੈਣ ਨਾਲ ਨਾਲੇ ਬਾਜੀ ਹਰਾਂਗੇ ਵੀ ਰਹਿਣ ਹੀ ਦਿਓ। ਪਹਿਲਾਂ ਹੀ ਤੁਸੀਂ ਕਬੂਤਰ ਹੀ ਉਹੋ ਜਿਹੇ ਉਡਾਵਾਂਗੇ ਆਪਾਂ ਤਾਂ ਉਹੋ ਜਿਹੀ ਰੁੱਤ 'ਚ ਜਿਹੜੀ ਰੁੱਤ 'ਚ ਆਪਣੀ ਖੇਡ ਆਪਾਂ ਮੰਨਦੇ ਆ, ਬਸ ਗੱਲ ਖਤਮ। ਮੈਂ ਕਹਿਣਾ ਇੱਕ ਸਮਾਂ ਆਇਆ ਜਾਊ ਭੈਣਾ ਕਬੂਤਰ ਉੱਡੇ ਹੀ ਬਾਹਲੇ ਕਰਨਗੇ ਯਾਰ। ਹੈਂ
ਵਧੀ ਜਾਂਦਾ ਕਹਾਣੀ ਦਾ।
ਉਹ ਜਿਹੜਾ ਵਧੀ ਜਾਂਦਾ ਯਾਰ ਗਾਹਾਂ ਦੀ ਗਾਹਾਂ ਸਿਸਟਮ ਹੁਣ ਹੀ ਕਿੰਨਾ ਵੱਧ ਗਿਆ। ਛੋਟੇ ਪਿੰਡਾਂ ਦੇ ਬਾਜ਼ੀਆਂ ਕਰਾਉਣ ਲੱਗ ਜਾਣੀਆਂ ਲੋਕਾਂ ਨੇ ਇੱਕ ਐਵੇਂ ਨੇ।
ਹੂੰ।
ਅਗਲਾ ਕਹਿੰਦਾ ਬਾਜੀ ਟਾਈਮ ਨਾਲ ਨਿਬੇੜੋ ਯਾਰ, ਛੋਟੇ ਪਿੰਡ ਤੇ ਕਰਾ ਦਿਓ ਭੈਣ ਨਿਬੜੇ ਭਰਾ। ਹੁਣ ਜਿਹੜਾ ਵੱਡਾ ਨਾਮ ਆ, ਜੇ ਵੱਡੇ ਪਿੰਡ ਤੇ ਬਾਜੀ ਹੋਵੇ ਬਈ ਵੱਡੇ ਪਿੰਡ ਤੇ ਤਾਂ ਮੁੱਕਣ 'ਚ ਨਹੀਂ ਆਉਂਦੀ ਬਾਜੀ।
ਨਿਬੜਦੀ ਨੀ।
ਛੋਟੇ ਪਿੰਡਾਂ ਦੇ ਅਗਲਾ ਤਿੰਨ ਵਜੇ ਨੂੰ ਘਰੇ ਆ ਜਾਂਦਾ, ਵੱਡੇ ਪਿੰਡ ਤੇ ਭਾਵੇਂ ਛੇ ਵਜੇ ਵੀ ਤੀਹ ਪੈਂਤੀ ਫਿਰਦੇ ਹੁੰਦੇ ਆ। ਆਪਾਂ ਦੇਖੇ ਹੀ ਆ ਕਿੰਨੀਆਂ ਬਾਜ਼ੀਆਂ ਵੱਡੀਆਂ, ਉਥੇ ਕਬੂਤਰ ਫਿਰਦੇ ਕਹੋ ਉੱਤੇ ਡਾਵਾ ਛੱਡਦਾ ਅਗਲਾ, ਅਗਲਾ ਨਾ ਕੁਛ ਨਹੀਂ ਹੁੰਦਾ, ਇੱਥੋਂ ਕਿਹੜਾ ਭੱਜਣਾ ਛੇਤੀ।
ਹਾਂ। ਹੂੰ।
ਚੀਜ਼ਾਂ ਬਹੁਤ ਮੈਟਰ ਕਰਦੀਆਂ ਕਬੂਤਰ ਬਾਈ, ਸਾਲਾ ਬਾਹਲਾ ਸੋਚ ਸਮਝ ਕੇ ਚੱਲਣਾ ਪੈਂਦਾ, ਕਾਹਲੀ ਦਾ ਜਮੇ ਹੀ ਨਹੀਂ, ਕਾਹਲੀ ਮਰਵਾ ਦਿੰਦੇ ਆ ਕਬੂਤਰਬਾਜੀ ਦੇ ਵਿੱਚ ਭੈਣ। ਜਿਹੜਾ ਬੰਦਾ ਕਹਿੰਦਾ ਕੁਛ ਨਹੀਂ ਹੁੰਦਾ ਚੱਕ ਦੇ ਫੱਟੇ, ਉਹ ਫਿਰ ਚੱਕ ਦੇ ਫੱਟੇ 'ਚ ਹੀ ਰਹਿ ਜਾਂਦਾ ਭੈਣ, ਖੇਡ ਖਰਾਬ ਹੋ ਜਾਂਦੀ ਆ। ਆਹ ਥੱਲੇ ਰੱਖਦਾ, ਇੱਥੇ ਰੱਖਣੀ ਆ, ਇੱਕ ਇੱਥੇ ਰੱਖਦੇ, ਇੱਕ ਇੱਥੇ ਰੱਖਣੀ ਆ। ਹਜੇ ਵੀ ਕੁਛ ਨਹੀਂ ਹੋਇਆ।
ਕੱਢ ਦਿਆਂਗੇ ਇੱਥੇ।
ਇੱਥੋਂ ਚੀਰ ਮਰਵਾ ਕੇ ਨਾ ਕੱਢਦੇ ਆ, ਇੱਥੇ ਵੀ ਸੰਘਰਸ਼ ਹੋਇਆ ਪਿਆ ਵੱਡਿਆਂ ਦੇ ਬਾਅਦ ਚੱਲੀ ਹੋਇਆ।
ਆਹ ਟਾਕੀਆਂ ਬੰਦੇ ਮਿਸਤਰੀ ਉਵੇਂ ਲਾ ਕੇ ਟਾਂਕਿਆਂ ਨੂੰ ਫਿਰ ਲਾਉਣੀਆਂ ਦੁਬਾਰੇ ਕੱਲ੍ਹ ਨੂੰ ਭੇਜਣੀਆਂ।
ਟਾ- ਟਾਕੀਆਂ ਵੀ ਬਾਈ ਆਹ ਵੀ ਸੰਘਰਸ਼ ਹੋਇਆ ਵਾ, ਇੱਧਰ ਵੀ ਹਵਾ ਕ੍ਰਾਸ ਹੁੰਦੀ ਕਰਨਾ, ਹਵਾ ਕ੍ਰਾਸ ਨਹੀਂ ਹੋ ਰਹੀ ਭੈਣੀ ਬਾਹਰ ਨੂੰ ਯਾਰ, ਹਵਾ ਘੁੰਮ ਕੇ ਜਾਣੀ ਆ।
ਹੂੰ। ਆਹ ਦੋ ਟਾਕੀਆਂ ਦੇ ਉਹਦੇ ਭੈਣ ਉਹ ਲਾ ਗਏ ਉਹਦੇ ਨੇ, ਉਹਨਾਂ ਨੂੰ ਕਿਹਾ ਮੈਂ ਕਿਹਾ ਕੱਲ੍ਹ ਨੂੰ ਲਾ ਕੇ ਲਿਜਾਓ ਇਹਨਾਂ ਨੂੰ। ਭੈਣ ਨੂੰ ਦਿੱਤੇ ਹੋਏ ਨੇ।
ਟਾਕੀਆਂ ਤੇ ਤਾਂ ਲਵਾ ਹੀ ਲਵਾ।